ਪੰਜਾਹ ਪਿੰਡਾਂ ਵਿੱਚੋਂ ਅਠਾਈ ਪਿੰਡ ਉਜਾੜੇ, ਬਾਈ ਪਿੰਡ ਬਚ ਗਏ ਮੇਰੇ ਖਿਆਲ ਤੁਹਾਡੇ।
ਹਾਂਜੀ ਹਾਂਜੀ।
ਬਾਈ ਪਿੰਡਾਂ ਦਾ ਸ਼ਹਿਰਾਂ ਦੀ ਤਰ੍ਹਾਂ ਵਿਕਾਸ ਹੋਇਆ ਜਾਂ ਨਹੀਂ ਹੋਇਆ ਹੁਣ ਤੱਕ?
ਨਾ ਨਾ, ਵਿਕਾਸ ਕੀਤਾ ਹੋਇਆ ਜੀ, ਅਸ ਵੀ ਨਹੀਂ ਹੋਇਆ, ਵਿਨਾਸ਼ ਹੋਇਆ।
ਹੂੰ
ਕੋਈ ਨਿਕੰਮਾ ਬੰਦਾ ਹੋਊਗਾ ਉਹੀ ਵੋਟ ਪਾਊਗਾ ਬੀਜੇਪੀ ਨੂੰ, ਨਹੀਂ ਤਾਂ ਕੋਈ ਵੋਟ ਨਹੀਂ ਪਾਣੇਗਾ ਪਿੰਡਾਂ ਦੇ ਵਿੱਚ।
ਅੱਛਾ। ਹੂੰ ਨਵਾਂ ਚਿਹਰਾ ਕਹਿੰਦਾ, ਲੋਕਲ ਚਿਹਰਾ ਅਸੀਂ ਐਲਾਨ ਕਰਦੇ ਸੰਜੇ ਟੰਡਨ। ਦੂਜੇ ਤੇ ਮਨੀਸ਼ ਤਿਵਾੜੀ ਵੀ ਆ, ਕਹਿੰਦਾ ਮੈਂ ਵੀ ਲੋਕਲ ਆ। ਹਵਾ ਕਿਹਦੀ ਚੱਲ ਰਹੀ ਹੈ ਇਸ ਵਾਰੀ?
ਮੈਂ ਇਸ ਟਾਈਮ ਬੀਜੇਪੀ ਨੂੰ ਤਾਂ ਵੋਟ ਕੋਈ ਪਾਉਂਦਾ, ਬੀਜੇਪੀ ਨੂੰ ਤਾਂ ਵੋਟ ਪੈਣੀ ਹੋਣੀ ਜਾਂ ਪੰਜਾਬ ਮਾਰੀ ਕੋਈ ਪਾਉਂਦਾ ਉਹ ਕਿਹਨੂੰ ਪਾਉਣੀ।
ਅੱਛਾ, ਤੁਸੀਂ ਬਾਹਰ ਜਾਂਦੇ ਆ ਕਿਤੇ, ਇਹ ਤਾਂ ਕਹਿੰਦੇ ਆ ਨਾ ਕਿ ਚੰਡੀਗੜ੍ਹ ਦੇ ਰਹਿਣ ਵਾਲੇ ਅਸੀਂ ਆ, ਇਹ ਵੀ ਤਾਂ ਮੁੱਛ ਖੜੀ ਹੁੰਦੀ ਫਿਰ ਬੰਦੇ ਦੀ।
ਉਹ ਮੁੱਛ ਕਿਆ ਕਰੂਗੀ ਉੱਥੇ ਜਦ ਮੇਰੇ ਪੱਲੇ ਪੈਸੇ ਹੀ ਨਹੀਂ ਹੁੰਦਾ।
ਹੈਗਾ ਬੀਜੇਪੀ ਨੇ ਕਰਿਆ ਵਿਕਾਸ ਦਸ ਸਾਲ ਚ?
ਬਿਲਕੁਲ ਵੀ ਨਹੀਂ, ਕੋਈ ਨਾਮੋ ਨਿਸ਼ਾਨ ਵੀ ਨਹੀਂ ਹੈ। ਆਪਣਾ ਵੋਟ ਪਾਉਣ ਜਾਂਦਾ ਨਹੀਂ, ਚਲੇਗਾ ਨੋਟਾ ਦਬਾਊਂਗਾ। ਨਹੀਂ, ਮੇਰੀ ਤਾਂ ਅਰਦਾਸ ਬੇਨਤੀ ਆ, ਆਪਾਂ ਤਾਂ ਖਾਲਸਾ ਰਾਜ ਲਿਆਉਣੇ ਜੀ।
ਦਸ ਸਾਲ ਤੁਹਾਡੇ ਇੱਥੇ ਕਿਰਨ ਖੈਰ ਜੀ ਰਹੇ ਨੇ, ਅਗਰ ਲੋਕਾਂ ਨੇ ਜਿਤਾਇਆ, ਭਾਵੇਂ ਸ਼ਹਿਰਾਂ ਦੇ ਨੇ ਪਿੰਡਾਂ ਦੇ ਨੇ, ਤਾਂ ਹੀ ਉਹ ਬਣੇ ਨੇ। ਤੁਸੀਂ ਕਹਿ ਰਹੇ ਕੰਮੇ ਕੋਈ ਨਹੀਂ ਕਰਿਆ।
ਸਾਡੇ ਵਰਗਿਆਂ ਨੇ ਵੀ ਪਹਿਲਾਂ ਜਦ ਬਣੀ ਆ ਉਹ, ਮੇਰੇ ਵਰਗਿਆਂ ਨੇ ਗੁਰਦੁਆਰੇ ਕੋਲ ਸਰੋਪਾ ਵੀ ਪਾਇਆ ਉਹਨੇ।
ਹੂੰ ਹੂੰ
ਮੈਂ ਹੁਣ ਉਹਦੀ ਫੋਟੋ ਰੱਖੀ ਵੀ ਸੀ, ਮੈਂ ਕਿਹਾ ਜਿੱਦਣ ਆ ਗਈ ਨਾ ਪੈਰਾਂ ਵਿੱਚ ਮਾਰਨੇ ਭਗਾ ਕੇ ਉਹਦੇ। ਮੈਂ ਦੱਸਾਂ ਤੁਹਾਨੂੰ, ਮੁੜ ਕੇ ਸਾਨੂੰ ਪੁੱਛਿਆ ਹੀ ਨਹੀਂ ਕਿਸੇ ਨੂੰ ਵੀ।
ਉਹ ਕਿਉਂ? ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਨੇ। ਤਾਂ ਇਸ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਵੀ ਕਾਂਗਰਸ ਵੱਲੋਂ, ਭਾਜਪਾ ਵੱਲੋਂ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ। ਭਾਜਪਾ ਵੱਲੋਂ ਸੰਜੇ ਟੰਡਨ ਨੂੰ ਟਿਕਟ ਦਿੱਤੀ ਹੈ ਤੇ ਦੂਜੇ ਪਾਸੇ ਕਾਂਗਰਸ ਵੱਲੋਂ ਮਨੀਸ਼ ਤਿਵਾੜੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਤਾਂ ਇਸ ਨੂੰ ਲੈ ਕੇ ਚੰਡੀਗੜ੍ਹ ਦਾ ਇੱਕ ਪਿੰਡ ਖੁੱਡਾ ਅਲੀ ਸ਼ੇਰ, ਜਿੱਥੇ ਕਿ ਹਮੇਸ਼ਾ ਇਸ ਪਿੰਡਾਂ ਦੇ ਵਿੱਚ ਛਿੰਝਾਂ, ਅਖਾੜੇ ਤੇ ਹੋਰ ਕਈ ਕੰਮਾਂ ਦੇ ਨਾਲ ਇਹ ਚਰਚਿਤ ਪਿੰਡ ਹੈ। ਤਾਂ ਇਸ ਨੂੰ ਲੈ ਕੇ ਪਿੰਡ ਦੇ ਤੁਸੀਂ ਦੇਖੋ ਕਿ ਇਹ ਸੜਕ ਬਿਲਕੁਲ ਕੱਚੀ ਹੈ, ਜੇ ਸੜਕ ਪਿੰਡ ਦੀ ਬਣੀ ਨਹੀਂ। ਤਾਂ ਇਸ ਨੂੰ ਲੈ ਕੇ ਕਈ ਮੁੱਦੇ ਨੇ ਪਿੰਡ ਦੇ ਵਿੱਚ। ਜੇ ਆਪਾਂ ਦਿਖਾਈਏ ਤਾਰਾਂ, ਤਾਂ ਖੰਭੇ ਦੀਆਂ ਤਾਰਾਂ ਨੇ ਉਹ ਵੀ ਖੁੱਲੀਆਂ ਪਈਆਂ ਨੇ। ਤੁਸੀਂ ਦੇਖੋ ਕਿਵੇਂ ਗੁੱਛੇ ਬਣੇ ਹੋਏ ਨੇ। ਤਾਂ ਇਹ ਪੂਰੀਆਂ ਗੱਲਾਂ ਬਾਤਾਂ ਕਰਨ ਲਈ ਅਸੀਂ ਪਿੰਡ ਦੇ ਵਿੱਚ ਪਹੁੰਚੇ ਹਾਂ। ਇਸ ਨੂੰ ਲੈ ਕੇ ਪਿੰਡ ਦੀ ਸੱਥ ਵੀ ਲੱਗੀ ਹੋਈ ਹੈ। ਪਿੰਡ ਦੇ ਵਿੱਚ ਜਿਹੜੇ ਬਜ਼ੁਰਗ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਜਿੱਥੇ ਲੋਕ ਬੈਠਦੇ ਨੇ, ਤਾਂ ਉੱਥੇ ਜਿਹੜੇ ਅੱਜ ਗੱਲਬਾਤ ਕਰਾਂਗੇ। ਸਾਹਮਣੇ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦੇ ਜਿਹੜੇ ਦੀਵਾਨ ਹਾਲ ਬਣਿਆ ਹੋਇਆ, ਮੈਂ ਕੈਮਰਾਮੈਨ ਨੂੰ ਕਹਾਂ ਜ਼ੂਮ ਕਰਕੇ ਦਿਖਾ ਦਿਓ। ਤੇ ਜਿਹੜੇ ਬਜ਼ੁਰਗ ਬੈਠੇ ਨੇ ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੀ ਰਣਨੀਤੀ ਅੱਗੇ ਚੱਲ ਰਹੀ ਹੈ, ਪਿੰਡਾਂ ਦੇ ਵਿੱਚ ਕੀ ਆਵਾਜ਼ ਚੱਲ ਰਹੀ ਹੈ, ਕਿਹੜੀ ਪਾਰਟੀ ਨੂੰ ਵੋਟ ਪਾਉਣ ਦੀ ਤਿਆਰੀ ਚੱਲ ਰਹੀ ਹੈ। ਤਾਂ ਇਸ ਨੂੰ ਲੈ ਕੇ ਬਜ਼ੁਰਗਾਂ ਦੀ ਇੱਕ ਸੱਥ ਦੇ ਵਿੱਚ ਬੈਠੇ ਬੈਠੇ ਸ਼ਾਮ ਨੂੰ ਅਸੀਂ ਪਹੁੰਚੇ ਹਾਂ। ਤਾਂ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਜਿਸ ਤਰੀਕੇ ਨਾਲ ਚਰਚਾ ਮੇਰੇ ਖਿਆਲ ਅੱਜ ਸੱਥ ਦੇ ਵਿੱਚ ਤੁਹਾਡੀ ਵੋਟਾਂ ਵੋਟਾਂ ਦੀ ਚੱਲਦੀ ਹੋਣੀ, ਅੱਜ ਕੱਲ੍ਹ ਤਾਂ ਇਹੀ ਚੱਲ ਰਿਹਾ ਹੈ ਕਿ ਜਿਹੜੇ ਲੋਕ ਸਭਾ ਚੋਣਾਂ, ਤਾਂ ਤੁਹਾਡੇ ਪਿੰਡ ਜਿਹੜੇ ਚੰਡੀਗੜ੍ਹ ਦੇ ਵਿੱਚ ਆਉਂਦੇ ਨੇ, ਪੰਜਾਹ ਪਿੰਡਾਂ ਵਿੱਚੋਂ ਅਠਾਈ ਪਿੰਡ ਉਜਾੜੇ, ਬਾਈ ਪਿੰਡ ਬਚ ਗਏ ਮੇਰੇ ਖਿਆਲ ਤੁਹਾਡੇ।
ਹਾਂਜੀ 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 ਹਾਂਜੀ।
ਬਾਈ ਪਿੰਡਾਂ ਦਾ ਸ਼ਹਿਰਾਂ ਦੀ ਤਰ੍ਹਾਂ ਵਿਕਾਸ ਹੋਇਆ ਜਾਂ ਨਹੀਂ ਹੋਇਆ ਹੁਣ ਤੱਕ?
ਨਾ ਨਾ, ਵਿਕਾਸ ਕੀਤਾ ਹੋਇਆ ਜੀ, ਅਸ ਵੀ ਨਹੀਂ ਹੋਇਆ, ਵਿਨਾਸ਼ ਹੋਇਆ।
ਹੂੰ ਅੱਛਾ, ਉਹ ਕਿਵੇਂ?
ਕਿ ਉਹ ਕਿਉਂ? ਦੇਖੋ, ਇਹ ਦਸ ਸਾਲ ਤੋਂ ਤਾਂ ਇਹ ਤਾਰਾਂ ਬਾਰੇ ਕਹਿ ਰਹੇ, ਕਹਿੰਦੇ ਅੰਡਰਗਰਾਉਂਡ ਪੈਣੀ ਆ, ਕੋਈ ਲੋੜ ਹੀ ਨਹੀਂ ਹੈ ਕਿਸੇ ਨੂੰ ਜਾਣ ਦੀ, ਅੱਗੇ ਜਾਣ ਦੀ ਕੋਈ ਗੱਲਬਾਤ ਨਹੀਂ।
ਹੂੰ ਹੂੰ
ਤਾਰਾਂ ਵੀ ਇਤਰੇ ਪਈਆਂ ਸਾਡੀਆਂ, ਜਿਹੜੀਆਂ ਗਲੀਆਂ, ਇਹ ਸੜਕਾਂ ਸਾਡੀਆਂ ਬਿਲਕੁਲ ਕਿਉਂਕਿ ਬੀਜੇਪੀ ਦੀ ਸਰਕਾਰ ਦੀ ਪਾਰਟੀ ਦੋ ਦੋ ਜਗ੍ਹਾ ਕ- ਕਾਰਪੋਰੇਸ਼ਨ ਦੇ ਅੰਦਰ ਵੀ ਉਹਨਾਂ ਦਾ ਤਾਂ ਤੇ ਸਰਕਾਰ ਵੀ ਉਹਨਾਂ ਦੀ ਸੀ, ਉੱਪਰ ਵੀ ਥੱਲੇ ਵੀ ਸਾਰੇ ਉਹਨਾਂ ਦਾ ਸਭ ਕੁਛ ਤਾਂ।
ਹੂੰ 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 ਹੂੰ
ਹੁਣ ਤੱਕ ਕਿਉਂ ਨਹੀਂ ਬਈ ਸੜਕਾਂ ਬਣਾਈਆਂ? ਆਹ ਸਾਰੇ ਲੋਕ ਹਾਰ ਜਾਂਦੇ ਆ। ਕਦੀ ਪਾਣੀ ਬਾਰੇ ਵੀ ਹੁਣ ਦੇਖੋ ਗੱਲਬਾਤ ਹੋਈ, ਉਹਦੇ ਉਹਦੇ ਬਾਰੇ ਵੀ ਨਹੀਂ ਇਹਨਾਂ ਨੇ ਗੱਲਬਾਤ ਕੋਈ ਸਰਕ- ਅ, ਸ- ਸਾਡੇ ਪਿੰਡਾਂ ਵਾਲਿਆਂ ਨਾਲ ਕਰੀ।
ਹੂੰ ਹੂੰ
ਤਾਂ ਪਿੰਡਾਂ ਵਾਲੇ ਕਿਸ ਤਰ੍ਹਾਂ, ਮੈਂ ਤਾਂ ਸ- ਮੈਨੂੰ ਤਾਂ ਸਮਝ ਨਹੀਂ ਆਉਂਦੀ, ਕੋਈ ਨਿਕੰਮਾ ਹੀ ਬੰਦਾ ਹੋਊਗਾ ਜਿਹੜਾ ਬੀਜੇਪੀ ਨੂੰ ਵੋਟ ਪਾਊਗਾ। ਸ- ਸਰੇਆਮ ਦੇਖੋ, ਡਰਨਾ ਕਾਹਦੇ ਵਾਸਤੇ ਹੈ?
ਹੂੰ
ਡਰ ਤਾਂ ਚੁੱਕਿਆ ਹੋਇਆ ਸੀ, ਠੀਕ ਹੈ ਨਾ ਡਰਨਾ ਨਾ ਕਿਸੇ ਨੂੰ ਡਰਾਉਣਾ।
ਹੂੰ ਹੂੰ। ਹੂੰ
ਤਾਂ ਇਸ ਕਰਕੇ ਮੇਰੀ ਤਾਂ ਇਹ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਕੋਈ ਨਿਕੰਮਾ ਬੰਦਾ ਹੋਊਗਾ ਉਹੀ ਵੋਟ ਪਾਊਗਾ ਬੀਜੇਪੀ ਨੂੰ, ਨਹੀਂ ਤਾਂ ਕੋਈ ਇਹ ਵੋਟ ਨਹੀਂ ਪਾਣੇਗਾ ਪਿੰਡਾਂ ਦੇ ਵਿੱਚ ਤਾਂ ਮੇਰੇ ਖਿਆਲ।
ਹੂੰ। ਪਰ ਦਸ ਸਾਲ ਤੁਹਾਡੇ ਇੱਥੇ ਕਿਰਨ ਖੈਰ ਜੀ ਰਹੇ ਨੇ, ਅਗਰ ਲੋਕਾਂ ਨੇ ਜਿਤਾਇਆ ਹੈ, ਭਾਵੇਂ ਸ਼ਹਿਰਾਂ ਦੇ ਨੇ, ਪਿੰਡਾਂ ਦੇ ਨੇ, ਤਾਂ ਹੀ ਉਹ ਬਣੇ ਨੇ। ਤੁਸੀਂ ਕਹਿ ਰਹੇ ਕੰਮੇ ਕੋਈ ਨਹੀਂ ਕਰਿਆ।
ਕੰਮ ਗਿਆ ਸਾਡੇ ਵਰਗਿਆਂ ਨੇ ਵੀ ਪਹਿਲਾਂ ਜਦ ਬਣੀ ਆ ਉਹ, ਮੇਰੇ ਵਰਗਿਆਂ ਨੇ ਗੁਰਦੁਆਰੇ ਕੋਲ ਸਰੋਪਾ ਵੀ ਪਾਇਆ ਉਹਦੇ।
ਹੂੰ ਹੂੰ
ਮੈਂ ਹੁਣ ਉਹਦੀ ਫੋਟੋ ਰੱਖੀ ਵੀ ਸੀ, ਮੈਂ ਕਿਹਾ ਜਿੱਦਣ ਆ ਗਈ ਨਾ ਪੈਰਾਂ ਵਿੱਚ ਮਾਰਨੇ ਭਗਾ ਕੇ ਉਹਦੇ, ਮੈਂ ਦੱਸਾਂ ਤੈਨੂੰ।
ਉਹ ਕਿਉਂ?
ਮੁੜ ਕੇ ਸਾਨੂੰ ਪੁੱਛਿਆ ਹੀ ਨਹੀਂ ਕਿਸੇ ਨੂੰ ਵੀ।
ਹੂੰ
ਉਹ ਸਰੋਪਾ ਵੀ ਸਮਾਂ ਹੋਰ ਬੰਦਿਆਂ ਦੇ ਕਹਿਣੇ ਤੇ ਅਸੀਂ ਪਾ ਤੇ, ਚਲੋ ਪਹਿਲਾਂ ਪਹਿਲਾਂ ਬਣੀ ਤੀ, ਚਲੋ ਪਾਉਂਦਾ ਹੀ ਹੈ ਬੰਦਾ ਬਣੀ, ਸਾਡੇ ਪਿੰਡਾਂ ਦੀ ਐਮਪੀ ਬਣੀ ਹੈ।
ਹੂੰ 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 ਪਿਛਲੇ ਹੂੰ
ਪਰ ਮੈਂ ਉਹਦੇ ਨਾਲ ਫੋਟੋ ਪਹਿਲਾਂ ਹੀ ਰੱਖੀ ਹੋਈ ਹੈ, ਮੈਂ ਮੈਂ ਬਣਵਾਇਆ ਹੋਇਆ ਪਹਿਲਾਂ ਹੀ ਗੱਲਬਾਤ ਵੀ ਜਿੱਦਣ ਵੀ ਆ ਗਈ ਮੈਂ ਆਪ ਵੀ ਮਰੂੰਗਾ, ਉਹਨੂੰ ਵੀ ਮਾਰੂੰਗਾ।
ਹੂੰ
ਪਹਿਲਾਂ ਤਾਂ ਮਰ ਗਏ ਅਸੀਂ ਦੋਨੋਂ।
ਦਸ ਸਾਲ ਚਾਹੀਓ ਨਹੀਂ।
ਕਿੱਥੇ ਆਈ ਯਾਰ?
ਹੂੰ
ਪੱਥਰ ਲਾਉਣ ਆਈ ਜ਼ਰੂਰ, ਪੱਥਰ ਲਾਉਣੇ ਵਾਸਤੇ ਵੀ ਲੋਕਾਂ ਨੇ ਵਿਰੋਧ ਕਰਿਆ ਥੋੜਾ ਜਿਹਾ ਉਰੇ, ਠੀਕ ਹੈ ਨੀ, ਪਰ ਹੋਰ ਕਿਸੇ ਨੂੰ ਨਹੀਂ ਪੁੱਛਿਆ ਉਹਨਾਂ ਆ ਕੇ।
ਹੂੰ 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 ਪਰ ਹੁਣ ਕਿਰਨ ਖੈਰ ਜੀ ਤਾਂ ਕੱਟ ਗਈ ਟਿਕਟ, ਸੰਜੇ ਟੰਡਨ ਨੂੰ ਮਿਲ ਗਈ। ਸੰਜੇ ਟੰਡਨ ਦਾ ਕਿਵੇਂ ਦਾ ਰੁਝਾਨ ਹੈ, ਲੋਕਾਂ ਦੇ ਵਿੱਚ ਵਿਚਰਦੇ ਨੇ ਜਾਂ ਕਿਸ ਤਰ੍ਹਾਂ?
ਦੇਖੋ, ਇਹ ਬੀਜੇਪੀ ਵਾਲਿਆਂ ਨਾਲ ਵਿਚਰਦੇ ਹੋਣੇ, ਠੀਕ ਹੈ ਨੀ, ਸਾਨੂੰ ਤਾਂ ਕੋਈ ਲੱਗਦਾ ਨਹੀਂ ਹਾਲੇ ਤੱਕ।
ਹੂੰ ਮਨੀਸ਼ ਤਿਵਾੜੀ ਦੀ ਹਵਾ ਹੈ?
ਮਨੀਸ਼ ਤਿਵਾੜੀ ਦਾ ਹਵਾ ਹੋਈ ਜਾਣੀ ਜੀ ਹੁਣ ਥੋੜ੍ਹੇ ਦਿਨ ਵਿੱਚ।
ਅੱਛਾ, ਉਹ ਤਾਂ ਲੱਗਦਾ ਕਿਤੇ ਨਾ ਕਿਤੇ ਬਣਨ।
ਹਾਂਜੀ, ਹਾਂ ਲੱਗਦਾ।
ਸਾਰੇ ਪਿੰਡ ਨੇ ਵੋਟਾਂ ਹੁਣ ਉਸੇ ਨੂੰ।
ਠੀਕ ਹੈ, ਤੇ ਹੋਰ ਵੀ ਪੁੱਛ ਲੈਂਦੇ ਆ। ਤਾਂ ਜਿਸ ਤਰੀਕੇ ਨਾਲ ਵੋਟਾਂ ਦੀ ਚਰਚਾ ਛਿੜ ਰਹੀ ਹੈ, ਤੁਸੀਂ ਸੱਥਾਂ ਦੇ ਵਿੱਚ ਇਹੀ ਗੱਲ ਚੱਲ ਰਹੀ ਹੈ, ਭਾਜਪਾ ਨੇ ਦਸ ਸਾਲ ਦੇ ਵਿੱਚ ਕਿੰਨਾ ਵਿਕਾਸ ਕੀਤਾ ਤੁਹਾਡੇ ਪਿੰਡਾਂ ਦਾ?
ਹਾਂਜੀ ਹਾਂਜੀ। ਦੇਖੋ ਜੀ, ਪਹਿਲੀ ਗੱਲ ਹੈ ਗਲੀਆਂ ਬਣਾਈਆਂ ਉਰੇ।
ਹੂੰ
ਗਲੀਆਂ ਦੇਖੋ ਸਾਰੀਆਂ ਹੀ ਬਣਾਈਆਂ ਹੋਈਆਂ, ਜਿੱਥੇ ਨੂੰ ਇੰਨਾ ਪਾਣੀ ਰੱਖਿਆ ਵਾ ਨਾਲੇ ਉਹਨਾਂ ਵਿੱਚ ਪਾਣੀ ਜਾਂਦਾ, ਪਾਣੀ ਗੱਭੇ ਨੂੰ ਆਵੇ ਨਾਲੇ ਗਲੀ।
ਹੂੰ ਅੱਛਾ,
ਸਾਰੀ ਗਲੀਆਂ ਦੇਖ, ਸਾਰੀ ਗਲੀਆਂ ਗਿੱਲੀਆਂ ਪਈਆਂ ਹੋਣਗੀਆਂ ਹੁਣ।
ਸਿਸਟਮ ਵਾਈਜ਼ ਕੋਈ ਨਹੀਂ ਬਣੀ।
ਪਾਣੀ ਨਾ ਸਿਸਟਮ ਕੋਈ ਗਲਤ ਕਿਸਮ ਦਾ ਸਿਸਟਮ ਹੈਗਾ।
ਹੂੰ
ਜਦੋਂ ਦੇਖਿਆ ਮੇਰੇ ਕਹਿੰਦੇ ਉੱਚੀ ਕਰ, ਉੱਧਰ ਤੇ ਉੱਚੀ ਕਰ, ਉਹਨੇ ਕਿਹਾ ਉੱਚੀ ਕਰ, ਉੱਧਰ ਉੱਚੀ। ਹਾਲੇ ਗਲੀਆਂ ਵਿਚਾਲੇ ਉੱਚੀਆਂ ਹੁੰਦੀਆਂ, ਇਹ ਵਿਚਾਲੇ ਤੇ ਨੀਵੀਆਂ।
ਹੂੰ
ਦੂਜੀ ਗੱਲ ਪਾਣੀ ਕੀ ਰਹਿ ਗਈ, ਪਾਣੀ ਦਾ ਕਨੈਕਸ਼ਨ ਅੱਜ ਕਿਸੇ ਨੂੰ ਮਿਲਦਾ ਹੀ ਨਹੀਂ ਹੈ, ਜੇ ਮਿਲਦਾ ਵੀ ਤਾਂ ਲੱਖ ਰੁਪਏ ਲਾ ਕੇ ਮਿਲਦਾ।
ਅੱਛਾ।
ਜਿਹੜਾ ਕੋਈ ਮਰ ਜਾਵੇ, ਜਿਹੜਾ ਹੁਣ ਬਲਾਈ ਮਰ ਗਿਆ, ਉਸ ਕਾ ਜਿਹੜਾ ਆਪਾਂ ਡੈਥ ਸਰਟੀਫਿਕੇਟ ਲੈਣਾ, ਉਹਦੇ ਵਾਸਤੇ ਇੰਨਾ ਬੜਾ ਲੰਬਾ ਚੌੜਾ ਨਾ ਕਰਦੇ।
ਹੂੰ ਹੂੰ
ਹੁਣ ਅੱਗੇ ਤਾਂ ਇਹ ਤੇ ਵੀ ਜਾ ਕੇ ਸੰਪਰਕ ਕਰਾਓ, ਉੱਥੇ ਸਰਟੀਫਿਕੇਟ ਲੈ ਲਓ।
ਹੂੰ
ਹੁਣ ਇਹਨਾਂ ਨੇ ਕਿਆ ਕਰਿਆ, ਪਹਿਲਾਂ ਐਮ ਸੀ ਦੇ ਸਾਈਨ ਕਰਾਓ, ਫਿਰ ਐਮ ਸੀ ਕੇ ਜਿਹੜਾ ਸਿਰੇ ਆ ਉਹ ਕੋਈ ਅੱਗੇ ਬਣਾ, ਉਸ 'ਤੇ ਫਿਰ ਸਾਈਨ ਕਰਾਓ, ਫਿਰ ਜਾ ਕੇ ਉਸ ਡਿਪਾਰਟਮੈਂਟ ਦਿਓ, ਫਿਰ ਬਹੁਤ ਪੁੱਛ ਪੜਤਾਲ ਕਰਕੇ ਤਾਂ ਹੁੰਦਾ।
ਹੂੰ
ਮਤਲਬ ਹੁਣ ਕਾਂਗਰਸ 'ਚ ਆ ਰਹੀ ਇੱਥੇ।
ਹੁਣ ਹਵਾ ਕਿਹਦੀ ਚੱਲ ਰਹੀ ਹੈ ਇਸ ਵਾਰੀ ਚੰਡੀਗੜ੍ਹ? ਕਾਂਗਰਸ ਦੀ।
ਹੂੰ।
ਬਾਪੂ ਜੀ, ਦਸ ਸਾਲ ਕਿਰਨ ਖੈਰ ਜੀ ਰਹੇ ਨੇ, ਹੁਣ ਨਵਾਂ ਚਿਹਰਾ ਕਹਿੰਦਾ ਲੋਕਲ ਚਿਹਰਾ ਅਸੀਂ ਐਲਾਨ ਕਰਦੇ ਸੰਜੇ ਟੰਡਨ, ਦੂਜੇ ਤੇ ਮਨੀਸ਼ ਤਿਵਾੜੀ ਵੀ ਆ, ਕਹਿੰਦਾ ਮੈਂ ਵੀ ਲੋਕਲ ਆ। ਹਵਾ ਕਿਹਦੀ ਚੱਲ ਰਹੀ ਹੈ ਇਸ ਵਾਰੀ?
ਮੈਂ ਇਸ ਟਾਈਮ ਬੀਜੇਪੀ ਨੂੰ ਤਾਂ ਵੋਟ ਕੋਈ ਪਾਉਂਦਾ ਨਹੀਂ।
ਉਹ ਕਿਉਂ?
ਉਸਨੇ ਤਾਂ ਕਰਿਆ ਹੀ ਕੁਛ ਨਹੀਂ। ਹੁਣ ਦਸ ਸਾਲਾਂ ਮੈਂ ਕਿਆ ਕਰਿਆ ਉਹਨੇ? ਕਰਿਆ ਕੁਛ ਦਸ ਸਾਲਾਂ ਮੈਂ?
ਹੂੰ। ਉਹ ਕਹਿੰਦੇ ਅਸੀਂ ਨੁਹਾਰ ਬਦਲਦੀ, ਚੰਡੀਗੜ੍ਹ ਦੇ ਪਿੰਡ ਵੀ ਸ਼ਹਿਰਾਂ ਵਰਗੇ ਬਣਾ।
ਵਾਹ, ਹੁਣ ਤੇਰੇ ਹਸਪਤਾਲ ਵੇਚਦੇ, ਤੇਰੀਆਂ ਹਵਾਈ ਅੱਡੇ ਵੇਚਦੇ, ਤੇਰਾ ਸਾਰਾ ਕੁਝ ਤਾਂ ਵੇਚ ਦਿਆ ਉਹਨੇ, ਹੁਣ ਛੱਡਿਆ ਵੀ ਹੈ ਕੁਛ?
ਇਸ ਵਿੱਚ
ਹੂੰ।
ਵੀ ਜਿਹੜੇ ਹਸਪਤਾਲ ਦੇ ਰਹੇ ਵੇ ਰਹੇ ਮੈਂ ਵਿਕਣੇ ਨੂੰ, ਇਹ ਵੀ ਲਾ ਦੇਣੇ ਮੈਂ ਕਹਾ ਠੀਕ ਆ ਹੁਣ।
ਕਿਰਨ ਖੈਰ ਨੇ ਕਈ ਪਿੰਡ, ਕ- ਕਿਰਨ ਖੈਰ ਜੀ ਨੇ ਕਈ ਪਿੰਡ ਗੋਦ ਵੀ ਲਏ ਸੀ।
ਕਿਰਨ ਖੈਰ ਉਹਦਾ ਖੜੀ ਦੀ ਹੈ ਗੁਰਦੁਆਰੇ ਕੇ ਮੂਹਰੇ, ਗੈਲ ਬੈਠਿਆ ਤਾਂ ਧਮਨ ਮਰ ਗਿਆ ਅੱਜ ਵਿਚਾਰਾ, ਠੀਕ ਹੈ ਕਿ ਨਹੀਂ?
ਅੱਛਾ। ਹਾਂ ਹਾਂ।
ਉਹ ਜਦ ਉਰਾ ਬੈਠੀ ਸੀ, ਮੈਂ ਨਹੀਂ ਤਾਂ ਜਾਣਾ ਵੀ ਉਹ ਕਿਰਨ ਖੈਰ ਹੈ।
ਹੂੰ।
ਉਰਾ ਆ ਗਈ ਮੇਰੇ ਤੇ ਤਾਂ ਮੈਨੂੰ ਕਹਿ ਹੋ ਗਿਆ, ਮਹਾ ਤਨ ਸਾਹਿਬ ਕਿਆ ਹਾਲ ਹੈ?
ਹੂੰ।
ਠੀਕ ਹੈ ਠੀਕ ਹੈ, ਹੋਰ ਸੁਣਾ ਕਿਆ ਹਾਲ, ਵੋਟਾਂ ਦਾ ਖਿਆਲ ਰੱਖੋ।
ਹੂੰ।
ਮੈਂ ਕਿਹਾ ਉਹ ਕੌਣ ਖੜਾ ਕਰ ਦਿਆ?
ਹੂੰ।
ਕਹ ਮੈਨੂੰ ਨਹੀਂ ਪਤਾ ਵੀ ਉਹ ਕਿਰਨ ਖੈਰ ਹੈ।
ਹੂੰ।
ਗਹਿਲੇ ਬੈਠੀ ਸੀ ਉਹ ਮੂਹਰੇ ਸੀਟ ਪਰ।
ਹੂੰ।
ਕਹ ਕਿਰਨ ਇਹਨਾਂ ਨੂੰ ਖੜਾ ਕਰਿਆ। ਮੈਂ ਤੈਂ ਕਾਹਨੂੰ ਖੜਾ ਕਰ ਲਿਆ, ਤੈਂ ਆਪ ਹੋਣਾ ਦਾ ਖੜਾ। ਮੈਂ ਉਸੀ ਕੇ ਮੂੰਹ ਪਰ ਕਹਿ ਰਿਹਾ, ਕਿਰਨ ਖੈਰ ਵੀ ਕੋਲੇ ਬੈਠੀ ਸੀ।
ਹੂੰ। ਅੱਛਾ। ਹੂੰ।
ਮੈਂ ਕਿਹਾ ਉਹ ਕਾਹਨੂੰ ਖੜੀ ਕਰਦੀ, ਤੈਂ ਆਪ ਹੋਣਾ ਦਾ ਯਾਰ ਖੜਾ। ਕਹੇ ਇਹ ਵੀ ਆਪਣੀ ਹੋਣਾ, ਇੰਨੀ ਕਹਿ ਕੇ ਵੀ ਇੱਧਰ ਨੂੰ ਲੰਘ ਗਿਆ।
ਹੂੰ। ਹੂੰ। ਸੰਜੇ ਟੰਡਨ ਦੀ ਹੈ ਹਵਾ ਕੋਈ?
ਹਾਲੀ ਉਸਕੀ ਤਾਂ ਨਹੀਂ ਕਹਿ ਸਕਦੇ ਆਪੇ ਵਿਹਲਾ ਝੂਠ ਕਹਾਂ ਤੈਨੂੰ ਵੀ ਵੋਟ ਦਾ ਹਾਵੇਂ ਵੀ ਕਾਂਗਰਸ ਨੂੰ ਪਾਉਣੀ ਹੈ।
ਹੂੰ। ਹੂੰ। ਅੱਛਾ।
ਆ ਕਿਆ ਆਮ ਪਾਰਟੀ ਹੈ ਕਿਆ ਕਾਂਗਰਸ ਹੈ, ਵੈਸੇ ਹੀ ਨਹੀਂ।
ਬਦਲਾਅ ਚਾਹੁੰਦੇ ਤੁਸੀਂ ਵੀ?
ਹਾਂ, ਬੀਜੇਪੀ ਨੂੰ ਤਾਂ ਵੋਟ ਪੈਣੀ ਹੋਣੀ, ਜਾਂ ਪੰਜਾਬ ਮਾਰੀ ਕੋਈ ਪਾਉਂਦਾ ਹੋਰ ਕਿਹਨੇ ਪਾਉਣੀ?
ਅੱਛਾ।
ਜੇ ਵੀ ਤਾਂ ਪੰਜਾਬ ਗਈ ਪਿੰਡ ਊਂ ਠੋਕਿਆ ਬਈ ਯੂਟੀ ਮਾ ਅਵੇ।
ਹੂੰ। ਹਾਂ, ਚੰਡੀਗੜ੍ਹ ਹੋ ਕੇ ਆਵਾ ਹੈ।
ਇੱਕ ਹੋਰ ਗੱਲ ਹੈ ਜੀ,
ਤੁਹਾਨੂੰ ਖੁਸ਼ ਨਹੀਂ ਤੂੰ ਚੰਡੀਗੜ੍ਹ ਚ ਆ ਕੇ? ਤੁਸੀਂ ਇੰਨਾ ਵਧੀਆ ਸ਼ਹਿਰ ਹੈ।
ਨਾ ਨਾ, ਹਮੇ ਕੋਈ ਮੈਂ ਅੱਜ ਮੈਂ ਤਾਂ ਕਹਾਂ ਪੰਜਾਬ ਕਰਦੇ ਸਵੇਰ ਨੂੰ, ਮੈਂ ਤਾਂ ਘੱਟ ਟਾਈਮ
ਇਹਨੇ ਘਾਟਾ ਮੈਨੂੰ ਸਮਾਂ
ਉਹ ਕਿਉਂ?
ਹਮੇ ਤਾਂ ਰਗੜ ਕੇ ਸਿੱਟ ਦੇਣਾ ਵੀਹ ਹਜ਼ਾਰ ਰੁਪਇਆ ਪਰ ਹਮੇ ਇਹ ਬਿਜਲੀ ਦਾ ਬਿੱਲ
ਪੰਜਾਬ ਵਿੱਚ, ਮੇਰੀ ਗੱਲ ਸੁਣੋ, ਪੰਜਾਬ ਵਿੱਚ ਵੀਹ ਕਰੋੜ ਦਾ ਕਿੱਲਾ।
ਅੱਛਾ।
ਪਾਣੀ ਦਾ ਅਲੱਗ।
ਹਾਂ।
ਹੁਣ ਹੈ ਪੰਜਾਬ ਮਾ ਮੌਜ ਕਰੀ ਵੀ ਮਾਰਨਾ ਕਿ ਨਹੀਂ?
ਹਾਂ।
ਦੁਬਾਰਾ ਆਊ ਤੇਰੇ ਸਾਹਮਣੇ, ਚਾਹੇ ਪੰਜਾਹੇ ਸੀਟਾਂ ਲੈ ਜਾਵਾ, ਆਊਗਾ ਦੁਬਾਰਾ, ਦੇਖ ਨਹੀਂ ਨਾਲੇ ਆਇਆ ਵਾ।
ਹਾਂ। ਇੱਥੇ ਕਰੋੜਾਂ ਰੁਪਇਆ ਕਿੱਲਾ ਹੋ ਗਿਆ ਚੰਡੀਗੜ੍ਹ ਦੇ ਵਿੱਚ।
ਪੂਰਾ ਕਿਤਾ ਕਰੋੜਾਂ ਕਿੱਲਾ ਪੂਰਾ ਭੁੱਖੇ ਮਰ ਰਹੇ ਲੋਕ।
ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਕਾਂਸਲ ਚਲ ਜਾਓ, ਵੀਹ ਕਰੋੜ ਦਾ ਕਿੱਲਾ ਵਿਕਦਾ ਹੈ।
ਹੂੰ। ਅੱਛਾ।
ਨਵੇਂ ਕਰੋੜ ਚਲ ਜਾਓ, ਇੱਥੇ ਵੀਹ ਕਰੋੜ ਦਾ ਕਿੱਲਾ ਵਿਕਦਾ ਹੈ।
ਹੂੰ।
ਸਾਡੇ ਪਿੰਡ ਦੋ ਕਰੋੜ ਦਾ ਕਿੱਲਾ ਵਿਕਦਾ ਹੈ।
ਅੱਛਾ।
ਲੋਕਾਂ ਵੀ ਨਹੀਂ ਵਿਕਦਾ ਪਿੱਛੇ ਜ਼ਮੀਨ ਜਾ ਕੇ ਉਹੀ ਚਾਲੀ ਚਾਲੀ ਨੂੰ ਔਰ ਤੀਹ ਨੂੰ ਹੈ।
ਹਾਂ। ਤੇ ਜਦ ਤੁਸੀਂ ਬਾਹਰ ਜਾਂਦੇ ਆ ਕਿਤੇ, ਇਹ ਤਾਂ ਕਹਿੰਦੇ ਆ ਨਾ ਕਿ ਚੰਡੀਗੜ੍ਹ ਦੇ ਰਹਿਣ ਵਾਲੇ ਅਸੀਂ ਆ, ਇਹ ਵੀ ਤਾਂ ਮੁੱਛ ਖੜੀ ਹੁੰਦੀ ਫਿਰ ਬੰਦੇ ਦੀ।
ਉਹ ਮੁੱਛ ਦਾ ਮੁੱਛ ਕਿਆ ਕਰੂਗੀ ਉੱਥੇ ਜਦ ਮੇਰੇ ਪੱਲੇ ਪੈਸੇ ਹੀ ਨਹੀਂ ਹੁੰਦਾ, ਹੈ ਕਿ ਨਹੀਂ?
ਹਾਂ।
ਮੁੱਛ ਕਿਆ ਕਰੂਗੀ, ਪੱਲੇ ਪੈਸੇ ਹੀ ਨਹੀਂ ਹੁੰਦਾ।
ਨਾਲੇ ਕਹਿੰਦਾ ਨਾਲੇ ਕਹਿੰਦਾ ਪਿੰਡਾਂ 'ਚ ਕੁਆਟਰ ਬਹੁਤ ਬਣ ਗਏ, ਕਿਰਾਇਆ ਬਹੁਤ ਆ ਰਿਹਾ।
ਮੈਨੂੰ ਤਾਂ ਕਿਰਨ ਖੈਰ ਨੇ ਕਹਿ ਦਿਆ, ਹੁਣ ਕਹਾਣੀ ਹੈ ਤੇ ਮੈਂ ਤੇ ਕਿਰਨ ਖੈਰ ਨੇ ਕਹਿ ਤਾਂ ਦਿਆ ਮੈਨੂੰ ਵੀ ਗੁੱਡੇ ਮੈਂ ਤਾਂ ਕਹਿ ਪੈਸੇ ਹੀ ਬਹੁਤ ਪਿਆ, ਐ ਕਿਹਾ ਨਾ ਮੈਨੂੰ।
ਹੂੰ। ਹਾਂ। ਹਾਂ।
ਇਹ ਬੰਦੇ ਗਏ ਤੇ ਉਹ ਘਰਾਂ, ਮੈਂ ਤਾਂ ਨਹੀਂ ਗਿਆ,
ਹਾਂ। ਹਾਂ।
ਅਸੀਂ ਪਾਣੀ ਦਾ ਬਿੱਲ ਕਢਾਉਣ ਗਏ ਸੀ,
ਇਹ ਗਏ ਤੇ ਕੋਈ ਚੀਜ਼ ਕਰਨ ਗਏ ਤੇ
ਹਾਂ।
ਪਾਣੀ ਦਾ ਬਿੱਲ ਕਢਾਉਣ ਗਏ ਸੀ।
ਕਹਾ ਉਹਨਾਂ ਨੂੰ ਪੈਸੇ ਦੇਣੇ ਕੀ ਕਿਆ ਲਾਉਣਾ ਖੁੱਡਾ ਵਾਲੀ ਸ਼ੇਰ ਮੈਂ ਤਾਂ ਪੈਸੇ ਹੀ ਬਹੁਤ ਪਿਆ।
ਹਾਂ।
ਸਾਰੇ ਪਿੰਡਾਂ ਵਿੱਚ ਪੈਸਾ ਬਹੁਤ।
ਹੈਗਾ ਪੈਸਾ?
ਮੈਂ ਕਿਹਾ ਦੇਖ ਲੈ ਹੁਣ ਪੈਸੇ ਜਿਹੜੇ ਲਟਕ ਰਹੇ ਆ।
ਹਾਂ, ਠੀਕ ਹੈ। ਤਾਂ ਇੱਧਰ ਹੋਰ ਵੀ ਗੱਲ ਕਰ ਲੈ ਬਾਪੂ ਜੀ, ਚੋਣਾਂ ਦੀ ਗੱਲ ਚੱਲ ਰਹੀ ਹੈ, ਤੁਸੀਂ ਮੇਰੇ ਨਾਲ ਗੱਲਾਂ ਇਹੀ ਚੱਲ ਰਹੀਆਂ ਸੀ, ਕਿਹਦੀ ਹਵਾ ਚੱਲ ਰਹੀ ਹੈ ਚੋਣਾਂ ਦੀ, ਖੁੱਡਾ ਵਾਲੀ ਸ਼ੇਰ ਜਾਂ ਇਲਾਕੇ ਚੰਡੀਗੜ੍ਹ ਦੀ?
ਹਾਂ ਅਜੇ ਕਿਸੇ ਕੀ ਨਹੀਂ ਨਾ, ਅਜੇ ਨਹੀਂ।
ਕਿਉਂ,
ਨਾ ਅਖਬਾਰ ਵੀ ਲੈਣਾ ਕੱਲ ਨੂੰ।
ਕਿਹਨੂੰ ਪਾਉਂਗੇ ਵੋਟ? ਕੀ ਕਿਆ ਲੱਗਦਾ ਹੈ? ਕਾਂਗਰਸ ਨੂੰ?
ਨਾ।
ਹੂੰ।
ਕਾਂਗਰਸ ਨਾ, ਬੀਜੇਪੀ ਨਹੀਂ ਪਾਉਂਦੇ।
ਬੀਜੇਪੀ ਨੂੰ? ਹੋਰ ਕਿਹਨੂੰ ਪਾਉਣੀ?
ਬੀਜੇਪੀ ਨਹੀਂ ਮੰਨਦੇ, ਕਾਂਗਰਸ ਤਾਂ ਪਾਉਂਦੇ, ਬੀਜੇਪੀ ਨਹੀਂ ਮੰਨਦੇ।
ਅੱਛਾ, ਬੀ ਬੀਜੇਪੀ ਨੂੰ ਕਿਉਂ ਨਹੀਂ ਪਾਣੀ?
ਬੀਜੇਪੀ ਦੇ ਸਾਰੇ ਨਾਲ ਬਸ ਕਰੇ ਕੁਛ ਨਹੀਂ ਉਹਨੇ, ਤਾਂ ਤੂੰ ਦੱਸ ਕੇ ਕਰਿਆ ਪੁੱਛਿਆ ਤੇ ਮਰਜ਼ੀ ਸਰਪੰਚ ਬੈਠਿਆ, ਕਰੇ ਕੁਛ ਨਹੀਂ।
ਹੂੰ। ਹੂੰ।
ਬਾਪੂ ਜੀ, ਕਿਵੇਂ ਚੱਲਦੀ ਹੈ ਹਵਾ ਫਿਰ ਇਸ ਵਾਰ ਚੋਣਾਂ ਦੇ ਵਿੱਚ, ਕਿਉਂਕਿ ਲੋਕ ਸਭਾ ਦੀ ਚੋਣਾਂ ਨੇ, ਚੰਡੀਗੜ੍ਹ ਦੇ ਵਿੱਚ ਵੀ ਦੋ ਵੱਡੇ ਚਿਹਰੇ ਆ ਗਏ ਹੁਣ, ਕਹਿੰਦੇ ਲੋਕਲ ਐ ਅਸੀਂ, ਚੰਡੀਗੜ੍ਹ ਵੀ ਕਹਿ ਰਿਹਾ ਮੈਂ ਇੱਥੇ ਦੇ ਲੋਕਾਂ ਦਾ ਰਹਿਣ ਵਾਲਾ ਹੀ ਆ, ਵਿੱਚ ਰਹਾਂਗਾ, ਮੇਰੀ ਕੋਠੀ ਵੀ ਇੱਥੇ ਅਠਾਰਾਂ ਸੈਕਟਰ ਕਰੀਬ ਹੈ। ਮਨੀਸ਼ ਤਿਵਾੜੀ ਕਹਿ ਰਿਹਾ ਮੈਂ ਵੀ ਲੋਕਲ ਹੀ ਹਾਂ, ਇੱਥੇ ਜੰਮ ਪਾਲਾ। ਕਿਸ ਦੀ ਹਵਾ ਚੱਲ ਰਹੀ ਹੈ ਚੰਡੀਗੜ੍ਹ 'ਚ?
ਸੁਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਹੈ, ਨਾ ਅੱਜ ਹਵਾ ਤਿਵਾੜੀ ਦੀ ਚੱਲਦੀ ਹੈ, ਨਾ ਚੱਲਦੀ ਹੈ ਟੰਡਨ ਦੀ।
ਹੂੰ
ਮੈਂ ਤਾਂ ਨਾ ਵੋਟ ਪਾਉਣੀ ਹੈ ਬੀਜੇਪੀ ਨੂੰ, ਨਾ ਪਾਉਣੀ ਕਾਂਗਰਸ ਨੂੰ।
ਅੱਛਾ।
ਠੀਕ ਹੈ, ਦੋਵਾਂ ਨੇ ਹੀ ਗੁਰਸਿੱਖਾਂ ਗੱਲ ਜਾਂ ਕਿਸਾਨਾਂ ਗੱਲ ਪੰਜਾਬ ਉਹ ਕਰਿਆ ਜੋ ਨਾ ਕਰਨਾ ਹੋਵੇ ਕਿਸੇ ਨੇ।
ਹੂੰ ਹੂੰ ਹੂੰ
ਵੋਟਾਂ ਕਾਹਦੇ ਲਈ ਪਾਉਣੀਆਂ? ਲੋਕਤੰਤਰ ਦੇ ਲਈ, ਠੀਕ ਹੈ, ਲੋਕਤੰਤਰ ਨੂੰ ਬਚਾਉਣ ਦੇ ਲਈ ਕਿ ਲੋਕਾਂ ਨੂੰ ਇਨਸਾਫ ਮਿਲੇ।
ਹੂੰ ਹੂੰ
ਅੱਜ ਦੇਸ਼ ਵਿੱਚ ਦੋਏ ਪਾਰਟੀਆਂ ਨੇ ਲੋਕਤੰਤਰ ਖਤਮ ਕਰ ਦਿੱਤਾ।
ਹੂੰ
ਠੀਕ ਹੈ, ਪਹਿਲਾਂ ਤਾਂ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਚਾਇਤਾਂ ਬਣਾਈ ਤੀਆਂ, ਇਸ ਬੀਜੇਪੀ ਨੇ ਜ਼ਬਰਦਸਤੀ ਪੰਚਾਇਤਾਂ ਤੋੜੀਆਂ ਪਿੰਡਾਂ ਕੀਆਂ, ਐਮਸੀ ਵੀ ਸ਼ਾਮਲ ਕੀਤਾ।
ਹੂੰ
ਮੈਂ ਉਦੋਂ ਵੀ ਇੱਥੇ ਗੁਰਦੁਆਰਾ ਇੱਧਰ ਹੁੰਦਾ ਤਾ, ਉਦੋਂ ਵੀ ਇੱਥੇ ਅਲੌਸਮੈਂਟ ਦੀ ਐਲਾਨ ਕਰਿਆ ਵੀ ਭਾਈ ਲੋਕੋ, ਪ੍ਰਸ਼ਾਸਨ ਨੇ ਤੁਹਾਡੀਆਂ ਚੁਣੀਆਂ ਹੋਈਆਂ ਨੁਮਾਇੰਦਾ ਨੁਮਾਇੰਦਗੀ ਕਰਦੇ ਆ, ਪੰਚਾਇਤਾਂ ਜ਼ਬਰਦਸਤੀ ਤੋੜਦੇ ਆ।
ਹੂੰ
ਲੋਕਾਂ ਦੇ ਪਿੰਡ ਪਿੰਡਾਂ ਦੇ ਲੋਕ ਇਕੱਠੇ ਹੋ ਕੇ, ਜਿੰਨੇ ਪਿੰਡ ਸਾਡੇ ਚੰਡੀਗੜ੍ਹ ਦੇ ਆ, ਹਰ ਇੱਕ ਪਿੰਡ 'ਚ ਖਾਲਸਾ ਪੰਚਾਇਤ ਬਣਾ ਲਓ, ਤਾਂ ਕਿ ਜੇ ਸਾਡੇ ਮਸਲੇ ਆ ਪਿੰਡਾਂ ਦੇ, ਇਹਨੂੰ ਆਪਾਂ ਪਿੰਡਾਂ ਵਿੱਚ ਹੱਲ ਕਰ ਸਕੀਏ, ਜਾਂ ਦਫ਼ਤਰ ਜਾ ਕੇ ਚੰਡੀਗੜ੍ਹ ਦਫ਼ਤਰ ਸਰਕਾਰ ਦਫ਼ਤਰ ਜਾ ਕੇ ਉੱਥੇ ਆਪਣੀ ਗੱਲਾਂ ਦੱਸ ਸਕੀਏ, ਮਸਲੇ ਹੱਲ ਕਰਵਾਈਏ।
ਹੂੰ ਹੂੰ ਹੂੰ
ਜੋ ਸਾਡੇ ਨਾਲ ਵਿਹਾਰ ਹੋਇਆ ਇੱਕ ਆਜ਼ਾਦ ਭਾਰਤ ਵਿੱਚ, ਠੀਕ ਹੈ, ਨਾ ਹੋਣ ਵਾਲਾ।
ਹੂੰ ਹੂੰ
ਅੱਜ ਦੇਖੋ, ਇੱਕ ਬਲਾਤਕਾਰੀ ਰਾਮ ਤਾ ਰਾਮ ਰਹੀਮ ਨੂੰ ਪਰੋਲ ਮਿਲਦੀ ਹੈ, ਗੁਰਸਿੱਖਾਂ ਨੂੰ ਤੀਹ ਤੀਹ ਸਾਲ ਹੋ ਗਏ ਬੰਦੀ ਸਿੰਘਾਂ ਨੂੰ, ਉਹਨਾਂ ਨੂੰ ਕਿਉਂ ਨਹੀਂ ਪਰੋਲ ਮਿਲਦੀ, ਕਿਉਂ ਨਹੀਂ ਘਰ ਭੇਜਿਆ ਜਾਂਦਾ?
ਹੂੰ ਹੂੰ
ਇਹ ਕਿੱਥੇ ਇਨਸਾਫ ਹੋ ਰਿਹਾ? ਲੋਕਤੰਤਰ ਹੈਗਾ?
ਬੀਜੇਪੀ ਨੇ ਕਰਿਆ ਵਿਕਾਸ ਦਸ ਸਾਲ ਚ?
ਬਿਲਕੁਲ ਵੀ ਨਹੀਂ, ਕੋਈ ਨਾਮੋ ਨਿਸ਼ਾਨ ਵੀ ਨਹੀਂ ਹੈ।
ਉਹ ਕਹਿੰਦੇ ਸ਼ਹਿਰਾਂ ਵਰਗੇ ਪਿੰਡ ਬਣਾਤੇ ਸੀ ਪਿੰਡ।
ਮੈਂ ਤੁਹਾਨੂੰ ਕਹਿ ਦਈਏ ਵੀ ਨਾ ਇੱਥੇ ਕਿ ਬੀਜੇਪੀ ਨੇ ਵਿਕਾਸ ਕਰਿਆ, ਨਾ ਇੱਥੇ ਕਾਂਗਰਸ ਨੇ ਕਰਿਆ, ਨਾ ਇੱਥੇ ਆਮ ਵਾਲਾ ਕੋਈ ਆਇਆ।
ਹੂੰ
ਜੇ ਮੇਰੇ ਤੇ ਸੱਚ ਪੁੱਛਿਆ, ਅਬਲਾ ਵੋਟ ਪਾਉਣ ਜਾਂਦਾ ਨਹੀਂ, ਚਲੇਗਾ ਨੋਟਾ ਦਬਾਊਂਗਾ, ਨਹੀਂ ਮੇਰੀ ਤਾਂ ਅਰਦਾਸ ਬੇਨਤੀ ਆ, ਆਪਾਂ ਤਾਂ ਖਾਲਸਾ ਰਾਜ ਲਿਆਉਣੇ ਦੀ ਹੱਕ ਵਿੱਚ ਹੈ, ਜੋ ਲੋਕਾਂ ਨੂੰ ਇਨਸਾਫ ਦੇ ਸਕੇ।
ਹੂੰ, ਠੀਕ ਹੈ। ਤੇ ਕਿਵੇਂ ਦੇਖਦੇ ਹੋ ਬਾਪੂ ਜੀ, ਕਿਹਦੀ ਤਿਆਰੀ ਚੱਲ ਰਹੀ ਹੈ ਇਸ ਵਾਰ ਵੋਟਾਂ ਦੀ?
ਅਸੀਂ ਤਾਂ ਬਾਈ ਜਿੱਥੇ ਹੁਣ ਪਿੰਡ ਕਰੂਗਾ, ਜੇ ਕਾਂਗਰਸ ਨੂੰ ਪਾਉਂਗੇ ਤਾਂ ਉਹਨਾਂ ਨੂੰ ਪਾਉਂਗੇ, ਨਹੀਂ ਬੀਜੇਪੀ ਤਾਂ ਅਸੀਂ ਜੁੱਤੀਆਂ ਮਾਰੂਗੇ ਸਾਲੇ ਦੇ, ਭਿਓ ਭਿਓ ਕੇ ਮਾਰੂਗੇ।
ਦਸ ਸਾਲ ਤੁਸੀਂ ਬਣਾਇਆ, ਉਹ ਕਹਿੰਦੇ ਪਿੰਡਾਂ ਦੇ
ਅਸੀਂ ਤਾਂ ਬਣਾਇਆ ਹੀ ਨਹੀਂ, ਫੁੱਕੇ ਹੀ ਨਹੀਂ ਸਾਲਾ, ਅਸੀਂ ਤਾਂ ਵੋਟ ਹੀ ਨਹੀਂ ਪਾਈ ਉਹਨੂੰ, ਪਹਿਲਾਂ ਨਹੀਂ ਪਾਈ, ਹੁਣ ਨਹੀਂ ਪਾਉਂਦੇ।
ਹਾਂ, ਮਨੀਸ਼ ਤਿਵਾੜੀ ਮਿਲ ਜੂਗਾ ਮੁੜ ਕੇ ਕਿ ਨਹੀਂ?
ਉਹਨੂੰ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਪਰ ਜਾਣਦੇ ਨਹੀਂ ਮਨੀਸ਼ ਤਿਵਾੜੀ ਨੂੰ। ਜਦ ਜਦ ਲੋਕ ਪਾਉਂਗੇ, ਪਿੰਡ ਦੀ ਸਲਾਹ ਹੋਊਗੀ, ਉਹਨਾਂ ਦੇ ਨਾਲ ਅਸੀਂ ਚੱਲੂਗੇ, ਪਰ ਬੀਜੇਪੀ ਨੂੰ ਤਾਂ ਵੋਟ ਅਸੀਂ ਕੋਈ ਪਾਉਂਦੇ ਨਹੀਂ।
ਹੂੰ ਅੱਛਾ।
ਮਾਰੂਗੇ ਜੁੱਤੀਆਂ ਸਾਲਿਆਂ ਦੇ ਪਿਓ ਪਿਓ ਕੇ। ਕਰਿਆ ਕਿਆ ਕਾਂਗਰਸ ਨੇ ਪਹਿਲਾਂ, ਕਿਆ ਕਰਿਆ? ਸਿੰਘ ਮਰਵਾਏ ਇਕੱਠੇ ਕਰਕੇ। ਬੀਜੇਪੀ ਨੇ ਕਿਆ ਕਰਿਆ? ਸਾਡੇ ਪਿੰਡ ਦਾ ਆਹ ਦੇਖ ਲਓ, ਪੱਟ ਪੱਟ ਕੇ ਛਿਟਿਆ ਵਾ। ਜਿੱਥੇ ਬੀਜੇਪੀ ਦੇ ਪਿੰਡ ਹੈ, ਉਹ ਬਣੇ ਵੇ ਮੇਅਰ ਜੇ, ਉਹਨਾਂ ਨੇ ਆਪਣੇ ਪਿੰਡ ਸਰਵਾ ਲਏ, ਉਰੇ ਕਿਉਂ ਨਹੀਂ ਸਰਵਾਏ?
ਹੂੰ
ਇਹ ਕਿਉਂਕਿ ਇਹ ਵੀ ਆਮ ਆਦਮੀ ਕੋਲ ਹੈ।
ਹੂੰ
ਇਹੋ ਜਿਹੇ ਕੰਮ ਇਹ ਕਰਦੇ, ਕੋਈ ਨਹੀਂ ਇਹਨਾਂ ਨੂੰ ਹੈ ਕਰਨੇ ਜੋਗਾ। ਉਹ ਵੀ ਚੋਰ, ਉਹ ਵੀ ਚੋਰ, ਕਿਹਨੂੰ ਕਹੀਏ?
ਵਿਤਕਰਾ ਕਰਿਆ ਜਾਂਦਾ ਤੁਹਾਡੇ ਨਾਲ ਕਿ ਜਿਸ ਤਰ੍ਹਾਂ ਇਹ ਕਹਿ ਰਹੇ ਕਿ ਆਮ ਆਦਮੀ?
ਵਿਤਕਰਾ ਤਾਂ ਹੈ ਹੀ ਆ ਫਿਰ।
ਹਾਂਜੀ।
ਵਿਤਕਰਾ ਤਾਂ ਹੈ, ਜਿੱਥੇ ਉਹਨਾਂ ਦੇ ਕੌਂਸਲਰ ਜਿਹੜੇ ਪਿੰਡਾਂ 'ਚ ਉਹਨਾਂ ਨੂੰ ਪੂਰੇ ਪਹਿਲਾਂ ਹੀ ਕੰਮ ਕਰਦੇ ਉਹਨਾਂ ਦਾ।
ਹਾਂ ਹਾਂ ਠੀਕ ਹੈ, ਹਾਂ।
ਬਾਕੀ ਜਿਨ੍ਹਾਂ ਦੇ ਹੋਰ ਹੈਗੇ ਜਾਂ ਆਮ ਪਾਰਟੀ ਵਾਲੇ, ਕੋਈ ਹੋਰ ਕੋਈ ਜ- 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 ਜਿੱਤ ਗਿਆ, ਉਹਨਾਂ ਨੂੰ ਪੁੱਛਦੇ ਨਹੀਂ ਬਿਲਕੁਲ ਵੀ।
ਹੂੰ ਹੂੰ ਮਤਲਬ ਕਿ ਬੀਜੇਪੀ ਦੀ ਬਿਲਕੁਲ ਹਵਾ ਨਹੀਂ ਇਸ ਵਾਰ?
ਨਾ, ਉਰੇ ਤਾਂ ਹੈ ਨਹੀਂ ਕੋਈ।
ਬੀਜੇਪੀ ਨੇ, ਮੇਰੀ ਗੱਲ ਸੁਣੀ, ਬੀਜੇਪੀ ਨੇ ਮੇਰੇ ਗਿਆਰਾਂ ਕੁਆਟਰ ਬਣੇ ਪਏ ਤੇ ਗਿਆਰਾਂ ਹੀ ਢਾਤੇ, ਅੱਜ ਤੱਕ ਵੀ ਢਾਏ ਹੋਏ ਪਏ, ਜਾ ਕੇ ਦੇਖ ਲਓ।
ਬਦਲਾਅ ਕਰੂੰਗੇ ਲੋਕ। ਹਾਂ। ਕਿਹਨੇ ਢਾਏ?
ਬੀਜੇਪੀ ਵਾਲਿਆਂ ਨੇ।
ਉਹ ਕਿਉਂ?
ਉਹ ਕਿਉਂ ਬਾਹਰ ਬਣਾਏ ਵੀ ਹੈ।
ਜਿਹੜੇ ਬਾਹਰ ਪਾ
ਅੱਛਾ।
ਜਾ ਕੇ ਦੇਖ ਵੀ ਮੇਰੇ ਬਾਹਰ ਹੈ,
ਗੇੜ ਲਾਉਂਦਾ
ਹੂੰ ਕਿੰਨੇ ਸਾਲਾਂ ਤੋਂ ਬਣੇ ਹੋਏ ਸੀ?
ਜਾ ਕੁਆਟਰ ਪਹਿਲ ਜਾ ਦੋ ਤਿੰਨ ਸਾਲ ਬਾਅਦ।
ਅੱਛਾ, ਤਿੰਨ ਸਾਲ ਬਾਅਦ।
ਗਿਆਰਾਂ ਕੇ ਬਣੇ ਹੋਏ ਤੇ ਉਹ ਅਠਾਰਾਂ ਵੀ ਢਾਤੇ।
ਹੂੰ ਮਤਲਬ ਕਿ ਲੋਕ ਹੁਣ ਬੀਜੇਪੀ ਨੂੰ ਨਹੀਂ ਚਾਹੁੰਦੇ।
ਪੰਜ ਸਾਲ ਬਾਅਦ ਢਾਏ। ਨਾ, ਬੀਜੇਪੀ ਦੇਖਣਾ ਵੀ ਨਹੀਂ ਚਾਹੁੰਦੇ ਹੋਰ।
ਹੂੰ
ਬੀਜੇਪੀ ਦਾ ਬਾਈ ਜੀ ਹੁਣ ਆ।
ਇਹ ਵੀ ਈਵੀਐਮ ਗੱਲ ਬਣੀ ਤੀ ਜਿਹੜੀ ਇਹ ਕਿਰਨ ਖਰੇ ਨਾ, ਇਹਨੂੰ ਵੋਟਾਂ ਨਹੀਂ ਪਈਆਂ ਸਾਡੇ ਪਿੰਡ ਤੇ ਨਾ, ਕਿਸੇ ਵੋਟਾਂ ਹੀ ਨਹੀਂ ਪਈਆਂ ਉਸਨੂੰ।
ਹੂੰ ਅੱਛਾ।
ਨਾ, ਬਿਲਕੁਲ ਨਹੀਂ ਕਹੇ ਕਹਿੰਦੇ ਫਿਰ ਦਿੱਲੀ ਤੱਕ ਮ- ਰੌਲਾ ਪੈ ਗਿਆ ਵੀ ਖੁੱਡਾ ਵਾਲੀ ਸ਼ੇਰ ਨੇ ਇਹਨੂੰ ਵੋਟ ਨਹੀਂ ਪਈ ਹੈਗੀ।
ਹੂੰ ਹੂੰ ਠੀਕ ਹੈ, ਬਿਲਕੁਲ। ਦੇਖੋ ਤੇ ਜਿਸ ਤਰੀਕੇ ਨਾਲ ਪਿੰਡਾਂ ਸੱਥਾਂ ਦੇ ਵਿੱਚ ਗੱਲਾਂ ਹੋਣੀ ਸ਼ੁਰੂ ਹੋ ਗਈਆਂ ਨੇ ਕਿ ਇਸ ਵਾਰ ਬਦਲਾਅ ਚਾਹੁੰਦੇ ਨੇ ਚੰਡੀਗੜ੍ਹ ਦੇ ਲੋਕ ਵੀ, ਕਿ ਬੀਜੇਪੀ ਨੂੰ ਦਸ ਸਾਲ ਮੌਕਾ ਦੇ ਕੇ ਦੇਖ ਲਿਆ, ਪਰ ਪਿੰਡਾਂ ਦੀ ਸੜਕਾਂ ਦਾ ਬੁਰਾ ਹਾਲ ਹੈ, ਪਿੰਡਾਂ ਦਾ ਵਿਕਾਸ ਨਹੀਂ ਹੋਇਆ, ਤਾਰਾਂ ਖੁੱਲੀਆਂ ਪਈਆਂ ਨੇ। ਤਾਂ ਇਸ ਇਹਨਾਂ ਨੂੰ ਦੱਸਿਆ ਗਿਆ ਕਿ ਸੜਕਾਂ ਪੁੱਟ ਕੇ ਰੱਖ ਦਿੱਤੀਆਂ, ਵਿਤਕਰਾ ਕੀਤਾ ਜਾ ਰਿਹਾ। ਜਿੱਥੇ ਆਮ ਆਦਮੀ ਪਾਰਟੀ ਕੌਂਸਲਰ ਹੈ, ਉੱਥੇ ਤਾਂ ਬਿਲਕੁਲ ਕੰਮ ਨਹੀਂ ਕੀਤਾ ਬੀਜੇਪੀ ਨੇ। ਤਾਂ ਇਸ ਨੂੰ ਲੈ ਕੇ ਇਹਨਾਂ ਨੂੰ ਦੱਸਿਆ ਕਿ ਬਦਲਾਅ ਹੋ ਸਕਦਾ ਹੈ, ਪਰ ਹੁਣ ਲੋਕਾਂ ਦੀ ਕੀ ਰਾਏ ਹੈ, ਕਿਸ ਨੂੰ ਫਤਵਾ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।